ਇਹ ਇੱਕ ਹਰਮਨਦੀਪ ਸਿੰਘ ਬਿੰਦਰਾ ਹੈ, ਜਿਹੜਾ 1050 ਫੇਜ਼ 10 ਚ ਰਹਿਣ ਵਾਲਾ ਹੈ ਤੇ ਇਹਨਾਂ ਦੀ ਇਹ ਬਿੰਦਰਾ ਫਾਰਮੇਸੀ ਤੇ ਤਿੰਨ ਬੰਦਿਆਂ ਨੇ ਇਹਦੇ ਤੇ ਅਟੈਕ ਕੀਤਾ ਸੀਗਾ, ਜਿਹੜਾ ਕਿ ਜਦੋਂ ਇਨਵੈਸਟੀਗੇਸ਼ਨ ਕੀਤੀ ਇਹਦੇ ਤੇ ਅਸੀਂ FIR number 52 dated 1/5 under section 115 ਦੀ 2, 126 ਦੀ 2, 333, 351/2 61 BNS ਥਾਣਾ ਫੇਜ਼ 11 ਦਰਜ ਕੀਤੀ ਸੀ। ਤੇ ਉਸ ਤੋਂ ਬਾਅਦ ਸਾਡੇ SHO ਸਾਹਿਬ ਦੀਆਂ ਆਪਣੀਆਂ ਟੀਮਾਂ, SHO phase 11 ਅਮਨ ਬੈਦਵਾਨ ਦੇ ਤੇ ਨਾਲ ਵੱਖਰੀਆਂ ਵੱਖਰੀਆਂ ਟੀਮਾਂ ਤੇ ਅਸੀਂ ਇਹਦੇ ਵਿੱਚ ਜਿਹੜਾ ਮੇਨ ਸਾਜ਼ਿਸ਼ ਕਰਤਾ ਸੀ ਨਿਰਮਲ ਸਿੰਘ ਕਾਂਡਾ ਤੇ ਉਹਦੇ ਨਾਲ ਪਰਿਵਾਰ ਦੇ ਜੀ ਜਸਕਰਨ ਸਿੰਘ, ਸੰਤ ਸਿੰਘ, ਨਰੇਸ਼ ਕੁਮਾਰ, NK Verma ਤੇ ਇਹਨਾਂ ਦੇ ਨਾਲ ਜਿਹੜੇ ਮੇਨ ਜਿਹੜੇ ਇਹਨਾਂ ਨੇ ਹਾਇਰ ਕੀਤੇ ਸੀ ਬੰਦੇ, ਉਹ ਸੀਗੇ ਗੁਰਜੀਤ ਸਿੰਘ ਰੁੜਕੇ ਦਾ, ਸਾਜਿਦ ਪਰਵੇਜ਼ ਜਿਹੜਾ ਕਿ ਹੈਗਾ ਨਿਜ਼ਾਮਪੁਰ ਚੰਡੀਗੜ੍ਹ ਦਾ ਸੀਗਾ, ਪ੍ਰਤਾਪ ਹੈ ਜਿਹੜਾ ਕਿ ਕ੍ਰਿਸ਼ਨਾ ਇਨਕਲੇਵ ਜ਼ੀਰਕਪੁਰ ਦਾ ਰਹਿਣ ਵਾਲਾ ਹੈ। ਇਹ ਸਾਰਿਆਂ ਨੇ ਇਹਨਾਂ ਨੂੰ ਆ ਕੇ, ਕੀ ਕਹਿੰਦੇ, ਅਸੀਂ ਉਹ ਜਦੋਂ CCTV footage ਖੰਗਾਲੀਆਂ ਸੀਗੀਆਂ ਤੇ ਇਹਨਾਂ ਦੇ ਅਸੀਂ ਟੈਕਨੀਕਲ ਸਰਵਿਸਿਜ਼ ਦੇ ਰਾਹੀਂ ਅਸੀਂ ਉਹਨਾਂ ਦੇ ਫੋਨਾਂ ਤੋਂ ਇਹ ਬੰਦੇ ਟਰੇਸ ਕੀਤੇ ਸੀਗੇ। ਇਹਦੇ ਵਿੱਚ ਇੱਕ ਬੰਦਾ ਹੋਰ ਉਹਨਾਂ ਨੇ ਸਾਨੂੰ ਦੱਸਿਆ, ਉਹ ਵੀ ਛੇਤੀ ਅਸੀਂ ਗ੍ਰਿਫਤਾਰ ਕਰ ਲਾਂਗੇ। ਟੋਟਲ ਇਹਦੇ
ਰੀਜ਼ਨ ਕੀ ਰਿਹਾ ਸਰ? ਕਿਉਂਕਿ CCTV ਦਿਖ ਰਿਹਾ ਹੈ ਕਿ ਬੜੀ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਭੱਜਦੇ ਨਜ਼ਰ ਆ ਰਹੇ ਨੇ।
ਇਹ ਬੇਸਿਕਲੀ ਇਹਨਾਂ ਦਾ ਆਪਸ 'ਚ ਉੱਥੇ ਨਿਰਮਲ ਕਾਂਡੇ ਦੇ ਹੋਣਾਂ ਦੀ ਵੀ ਆਪਣੀ ਫਾਰਮੇਸੀ ਦੀ ਦੁਕਾਨ ਹੈ ਤੇ ਇਹ ਉੱਥੇ ਇਹਨਾਂ ਦਾ ਪਹਿਲਾਂ ਵੀ ਦੋ ਤਿੰਨ ਵਾਰ ਇਹਨਾਂ ਤੇ ਕੀ ਕਹਿੰਦੇ ਝਗੜਾ ਹੋਇਆ ਤੇ ਉਹਦੇ 'ਚ ਵੀ ਇਹ ਨਿਰਮਲ ਕਾਂਡੇ ਵਗੈਰਾ ਨੇ ਸਾਰਾ ਇਹ ਸਾਰਾ ਰਚਾਇਆ ਸੀ ਸਾਜ਼ਿਸ਼।
ਤਾਂ ਕੋਈ ਰਿਕਵਰੀ ਵਗੈਰਾ ਵੀ ਹੋਈ ਜਿਹੜੇ ਅਕਿਊਜ਼ਡ ਫੜੇ ਗਏ ਨੇ?
ਹਾਂਜੀ, ਉਹਦੇ ਕੀ ਕਹਿੰਦੇ ਉਹਨਾਂ ਕੋ ਅਰੈਸਟ ਕੀਤੀ ਹੈ ਤੇ ਉਹਨਾਂ ਕੋ ਜਿਹੜਾ ਜਿਹੜਾ ਚੀਜ਼ ਰਿਕਵਰ ਕੀਤਾ ਹੈ, ਉਹਦੇ ਬਾਰੇ ਉੱਥੇ 19 ਨੰਬਰ, ਖਾਨਾ 19 ਨੰਬਰ 'ਚ ਲਿਖਿਆ ਗਿਆ।
ਜਿਹੜੇ ਫੜੇ ਗਏ ਨੇ, ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਜਿਹੜੇ ਹਾਇਰ ਕੀਤੇ ਸੀਗੇ ਸਰ?
ਇਹ ਹਾਂਜੀ, ਉਹਨਾਂ ਦੀ ਅਸੀਂ ਇਹਦੀ ਵੱਖਰੇ ਤੌਰ ਤੇ ਤੁਹਾਨੂੰ ਦੱਸ ਦਿਆਂਗੇ, ਇਹਨਾਂ ਦੀ ਜਿਹੜੀ ਐਂਟੀਸੀਡੈਂਟਸ ਵੈਰੀਫਾਈ ਕਰਕੇ, ਕਿਉਂਕਿ ਇਹਨਾਂ ਨੂੰ ਹੁਣ ਰਿਮਾਂਡ ਤੋਂ ਬਾਅਦ ਇਹਨਾਂ ਨੂੰ ਰੋਪੜ ਜੇਲ੍ਹ ਭੇਜਿਆ ਜਾ ਚੁੱਕਾ ਹੈ।
ਸਰ, ਦੁਕਾਨਦਾਰ ਦਾ ਇਲਜ਼ਾਮ ਲਾਣਾ ਵੀ ਇਹਦੇ ਜਿਹੜੇ ਗ੍ਰਿਫਤਾਰ ਕੀਤੇ ਸਿਰਫ ਤਿੰਨ ਜਣੇ ਨੇ, ਤਿੰਨ ਚਾਰ ਹਜੇ ਫਰਾਰ ਚੱਲਦੇ ਆ ਰਹੇ।
ਨਹੀਂ ਜੀ, ਇਹਦੇ ਵਿੱਚ ਚਾਰਾਂ ਦੀ ਅਰੈਸਟ ਪਹਿਲਾਂ ਪੈ ਚੁੱਕੀ ਹੈ ਐਂਟੀਸਪੇਟਰੀ ਬੇਲ ਹੋ ਕੇ, ਤੇ ਤਿੰਨਾਂ ਦੀ ਇਹਨਾਂ ਦੀ ਅਰੈਸਟ ਪੈ ਚੁੱਕੀ ਹੈ। ਇੱਕ ਬੰਦਾ ਅਸੀਂ ਇਸ ਕਰਕੇ ਨੋਮੀਨੇਟ, ਮਤਲਬ ਨਾਮ ਨਹੀਂ ਦੱਸਿਆ, ਕਈ ਵਾਰ ਬੰਦਾ ਆਪਣੀ ਅਰੈਸਟ ਅਵੇਡ ਕਰਦਾ ਹੈ।
ਇੱਕ ਬੰਦੇ ਫਰਾਰ ਹੈ ਫਿਰ?
ਹਾਂ, ਇੱਕ ਬੰਦਾ ਫਰਾਰ ਹੈ, ਸੱਤਾਂ ਦੀ ਅਰੈਸਟ ਪੈ ਚੁੱਕੀ ਹੈ।